ਬਾਬਾ ਜੀ ਦਾ ਮੇਲਾ ਹੈ ਤੇ ਉਹਦਾ ਭੰਡਾਰਾ ਹੈ। ਆਹ ਦੇਖੋ, ਲੰਗਰ ਕੱਟਿਆ ਜਾ ਰਿਹਾ ਹੈ।
ਮੇਰੀ ਭੂਆ ਸੱਸ ਨੇ ਕਰਾਇਆ, ਉਹਨਾਂ ਦੀ 70 ਸਾਲ ਦੀ ਉਮਰ ਆ ਤੇ ਯਾਨੀ ਕਿ ਉਹਨਾਂ ਦੇ ਤੁਰਦੇ ਤੇ ਦਰਦ ਹੁੰਦੀ।
ਇਹ ਭਾਂਡੇ ਸਾਫ਼ ਕਰ ਰਹੇ ਨੇ।
ਮੈਂ ਸਗੋਂ ਆਪਣੇ ਭਰਾ ਨੂੰ ਜ਼ਿੱਦ ਕਰਨ ਡਈ, ਮੈਂ ਕਰਾ ਦੇ ਤੂੰ।
ਇੱਧਰ, ਇੱਧਰ ਆ ਜਾ। ਇਹ ਸੇਵਾ ਹੋ ਰਹੀ ਹੈ।
ਕਹਿੰਦੇ ਨਹੀਂ, ਕਿਸੇ ਦਾ ਹੀ ਸੈੱਟ ਬਹਿੰਦਾ ਵਾ, ਹਰ ਇੱਕ ਦਾ।
ਇਹ ਦੇਖੋ ਜੀ, ਗੋਭੀ ਚੀਰੀ ਜਾ ਰਹੀ ਹੈ। ਹਾਂਜੀ। ਆਹ ਵੇਖੋ ਜੀ, ਬਾਬਾ ਜੀ ਦੀਆਂ ਜਲੇਬੀਆਂ ਕੱਢੀਆਂ ਗਈਆਂ ਨੇ। ਇਹ ਮੱਠੀਆਂ ਨੇ। ਉਹ ਦੇਖੋ, ਆਹ ਜਰਾ ਚੁੱਕੋਗੇ? ਆਹ ਥੋੜ੍ਹਾ ਜਿਹਾ ਇੱਥੋਂ ਅਖਬਾਰ ਲਾਹ ਕੇ ਵਿਖਾਇਓ। ਆਹ ਵੇਖੋ ਜੀ, ਬਾਬਾ ਜੀ ਦਾ ਪ੍ਰਸ਼ਾਦ ਹੈ। ਪ੍ਰਸ਼ਾਦ ਤਿਆਰ ਹੋ ਰਿਹਾ ਹੈ, ਜਿਹੜਾ ਸੰਗਤ ਨੂੰ ਵੰਡਿਆ ਜਾਏਗਾ। ਇਹ ਮੱਠੀਆਂ, ਆਹ ਕੀ ਹੈ? ਇਹ ਵੀ
ਇਹਨੂੰ ਵੀ ਜਲੇਬੀਆਂ ਕਹਿੰਦੇ ਆ।
ਜਲੇਬੀਆਂ ਨੇ, ਬਹੁਤ ਵਧੀਆ ਨੇ। ਬੜਾ ਖੁੱਲ੍ਹਾ ਭੰਡਾਰਾ ਲੱਗਾ ਹੋਇਆ ਹੈ। ਇਹ ਸੰਗਤ ਹੈ ਜਿਹੜੀ ਸੇਵਾ ਕਰ ਰਹੀ ਹੈ। ਕੜ੍ਹੀ। ਹਾਂ, ਕੜ੍ਹੀ। ਇਹ ਦੇਖੋ, ਲੰਗਰ ਬਣ ਚੁੱਕਾ ਹੈ। ਦੇਖੋ, ਕੜ੍ਹੀ ਬਣਾਈ ਹੈ, ਬਹੁਤ ਵਧੀਆ। ਦੇਖੋ ਕਿੰਨੀ ਵਧੀਆ ਲੱਗ ਰਹੀ ਹੈ ਬਾਬਾ ਜੀ ਦੇ ਲੰਗਰ ਦੀ। ਇਹਨਾਂ ਨੇ ਬਣਾਈ ਹੈ। ਇਹ ਦੇਖੋ, ਚਾਵਲ ਵੀ ਬਣ ਚੁੱਕੇ ਨੇ, ਬਹੁਤ ਵਧੀਆ ਬਣ ਚੁੱਕੇ ਨੇ। ਇਹ ਸਾਰੀ ਤਿਆਰੀ ਕਰ ਚੁੱਕੇ ਨੇ।
ਕੱਲਾ ਮੇਰੇ ਨਾਲ ਹੈਗੀ, ਕੱਲੀ ਰੋਟੀ ਪਾਣੀ ਬਣਾ, ਕੱਪੜਾ ਲੀੜਾ ਧੋ, ਕਾਕੇ ਨੂੰ ਨਵਾ।
ਇਹ ਕੱਲ੍ਹ ਦੀ ਤਿਆਰੀ ਕਰ ਰਹੀ ਆ ਸਾਰੀ ਸੇਵਾਦਾਰਨੀਆਂ। ਇੱਧਰ ਦੇਖੋ, ਦੇਖੋ। ਇਹ ਬੱਚੇ ਨੇ। ਇਹ ਉਹ ਬਰਤਨ ਨੇ ਜਿਨ੍ਹਾਂ ਵਿੱਚ ਖਾਣਾ ਤਿਆਰ ਕੀਤਾ ਜਾਏਗਾ, ਲੰਗਰ ਦਾ ਪ੍ਰਸ਼ਾਦਾ। ਉਹ ਬਰਤਨ ਸਾਫ਼ ਕਰ ਰਹੇ ਨੇ, ਦੇਖੋ ਕਿੰਨੇ ਵਧੀਆ ਤਰੀਕੇ ਲਿਸ਼ਕਾ ਰਹੇ ਨੇ। ਬਹੁਤ ਵਧੀਆ ਲਿਸ਼ਕਾ ਰਹੇ ਨੇ, ਚੰਗੀ ਤਰ੍ਹਾਂ ਸਾਫ਼ ਕਰ ਰਹੇ ਨੇ, ਜੂਠ ਨਾ ਲੱਗੀ ਰਵੇ। ਇੱਧਰ ਦੇਖੋ ਜੀ, ਹਾਂਜੀ, ਬਹੁਤ ਵਧੀਆ ਹੋ ਗਿਆ। ਗੋਭੀ ਸਾਡੀ ਕੱਟਣੀ ਸ਼ੁਰੂ ਹੋਣ ਲੱਗੀ ਹੈ। ਆਓ, ਆਓ ਸਾਡੇ ਨਾਲ ਆ ਕੇ ਤੁਸੀਂ ਵੀ ਸਾਰੇ ਜਾਣੇ ਸੇਵਾ ਕਰਾਓ, ਸਿਰਫ ਦੇਖੋ ਨਾ, ਇੱਥੇ ਆਓ ਤੇ ਆ ਕੇ ਸੇਵਾਦਾਰ ਬਣ ਕੇ ਸੇਵਾ ਕਰੋ।
ਨਹੀਂ ਆਈ। ਨਹੀਂ ਆਣਾ।
ਆਪਣੇ ਸੱਸ ਦੀ ਬੁਰਾਈ ਕਰਦੀ ਮੁੜ ਕੇ।
ਰੇਸ਼ਮ, ਰੇਸ਼ਮਾ ਪਹਿਲਾਂ ਹੀ ਘਬਰਾ ਗਈ ਉਹ।
ਤੇਰੀ ਸੱਸ ਨੇ ਦੁਆਲੇ ਹੋ ਜਾਣਾ। ਮੇਰੀ ਬੜਿਆਈ ਕਰਨ ਡਈ ਜਾ ਕੇ ਤੂੰ।
ਤੇਰੀ ਭੈਣ ਮੰਮੀ ਦੁਕਾਨ ਤੇ ਤਾਂ ਗਿਆ ਚਿੱਟਾ।
ਅਦਿੱਤੀ ਗਈ ਟਿਊਸ਼ਨ ਤੇ ਅੱਜ?
ਹਾਂ,
ਹੁਣ ਕਾਹਦਾ ਦਾ ਪੇਪਰ, ਮੈਥ ਦਾ?
ਸਾਇੰਸ ਦਾ 15 ਤਰੀਕ ਨੂੰ।
ਅੱਛਾ।
ਮੇਲੇ ਦੇ ਵਿੱਚ ਹੀ ਬੱਚਿਆਂ ਦੇ ਪੇਪਰ ਆਉਂਦੇ।
15, ਉਹਦੇ 14 ਤਰੀਕ ਨੂੰ ਜਗਰਾਤਾ ਵਾ ਹਨਾ? ਤੇ ਸਾਇੰਸ ਦਾ ਪੇਪਰ ਵੀ ਔਖਾ ਵਾ ਨਾ।
ਆਊਗੀ ਥੋੜੀ ਸ਼ਾਇਦ ਤੇਰੇ ਪਾਪਾ ਨੇ ਜੇ ਪਿੰਡ ਗਏ ਨੇ ਇਹਦੇ ਪਾਪਾ ਫੇਰ ਆਊਗੀ ਗਾ।
ਹਾਂ। ਅੱਛਾ।
ਹਾਂਜੀ, ਆ ਜੀ ਭੈਣਾਂ ਦਾ ਪ੍ਰੋਗਰਾਮ ਲੱਗਾ ਹੋਇਆ ਵਿੱਚੇ, ਤੁਸੀਂ ਵੇਖ ਸਕਦੇ ਹੋ। ਭੈਣਾਂ ਚੁੱਪ ਕਰਕੇ।
ਅਦਰਕ ਸਾਰਾ।